ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ Chouhan dairy farm ਤੇ। ਅੱਜ ਦੀ ਵੀਡੀਓ ਇਲਾਕਾ ਮੋਗਾ, ਹਾਂਜੀ ਏਰੀਆ ਮੋਗਾ, ਇੱਥੋਂ ਤੋਂ ਹੋਣ ਜਾ ਰਹੀ ਹੈ। ਇੱਥੇ ਵੀਰ ਦੇ ਕੋਲ ਬਹੁਤ ਸੋਹਣੀਆਂ ਮੋਹਰਾ ਨਸਲ ਦੀਆਂ 2 ਝੋਟੀਆਂ ਸੇਲ ਹੈ ਜੀ। ਬਾਕੀ ਤੁਸੀਂ ਵੇਖ ਸਕਦੇ ਹੋ ਹਾਈਟ ਲੈਂਥ ਪੱਖੋਂ ਬਹੁਤ ਸੋਹਣੀਆਂ ਝੋਟੀਆਂ ਨੇ। 2 ਝੋਟੀਆਂ ਪਿਓਰ ਮੋਹਰਾ ਨਸਲ ਦੀਆਂ, ਦੋਨੋਂ ਸੇਲ ਹੈ ਜੀ। ਬਾਈ ਦਾ ਨੰਬਰ ਸਕਰੀਨ ਦੇ ਉੱਪਰ ਦਿੱਤਾ ਹੋਇਆ 9888165601। ਹਾਂਜੀ, 9888165601 ਇਸ ਵੀਰ ਦਾ ਨੰਬਰ ਹੈ। ਇਸ ਨੰਬਰ 'ਤੇ ਸੰਪਰਕ ਕਰਕੇ ਵੀਰ ਨਾਲ ਗੱਲਬਾਤ ਕਰ ਸਕਦੇ ਹੋ ਤੁਸੀਂ ਤੇ ਮੁੱਲ ਤੈਅ ਕਰ ਸਕਦੇ ਹੋ ਜੀ। 2 ਝੋਟੀਆਂ ਪਿਓਰ ਮੋਹਰਾ ਨਸਲ ਦੀਆਂ, ਦੋਨੋਂ ਸੇਲ ਹੈ ਜੀ। ਅਗਰ ਤੁਸੀਂ ਵੀ ਸਾਡੇ YouTube channel, Facebook page, Insta ID ਜਾਂ WhatsApp channel 'ਤੇ ਵੀਡੀਓ ਪਾਉਣੀ ਚਾਹੁੰਦੇ ਹੋ ਤਾਂ ਸਾਡੇ ਉੱਪਰ ਦਿੱਤੇ ਹੋਏ ਨੰਬਰ 'ਤੇ ਸਾਨੂੰ ਮੈਸੇਜ ਕਰ ਸਕਦੇ ਹੋ ਜੀ। WhatsApp number ਹੈ 600 ਪੂਰਾ 67 24 360। ਇਸੇ ਤਰ੍ਹਾਂ ਅਗਲੀਆਂ ਵੀਡੀਓ ਵੇਖਣ ਲਈ ਚੈਨਲ ਨੂੰ ਜਰੂਰ subscribe follow ਕਰਿਓ ਜੀ। ਮਿਲਦੇ ਹਾਂ ਅਗਲੀ ਵੀਡੀਓ ਨਾਲ। ਧੰਨਵਾਦ ਜੀ।